ਤੇ ਥੋੜੀ ਹਾਸੇ ਵਾਲੀ ਕਰ ਲਈਏ। LAS VEGAS ਦੇ ਵਿੱਚ ਨਾ ਇੱਕ ICE CREAM ਬੰਦਾ ਵੇਚਦਾ ਤੇ ਉਹਨ ਇੱਕ ਛੋਟਾ ਜਿਹਾ ਟਰੱਕ ਉਹ ਉਦਾਂ ਦਾ ਪੇਂਟ ਕੀਤਾ ਜਿੱਦਾਂ ਦੀ ਆਈਸ ਵਾਲਿਆਂ ਦੀ ਗੱਡੀ ਹੁੰਦੀ ਹੈ, ਉਹਦੇ ਲਿਖਿਆ ICE CREAM patrol ਤੇ ਉੱਪਰ ਨਾ LAS VEGAS ਲਾ ਕੇ ਤੇ ਜਿੱਦਾਂ ਪੁਲਿਸ ਵਾਲਿਆਂ ਦਾ ਹੁੰਦਾ ਸਟਿੱਕਰ ਵਿੱਚ ICE CREAM patrol unit 702 ਹਨਾ।
ਅੱਛਾ। ਅੱਛਾ। ਆਹ, ਬਹੁਤ ਬਹੁਤ ਫੋਟੋ ਚੱਲ ਰਹੀ ਹੈ ਉਹਦੇ ਕੋਲ।
ਤੇ ਉਹ ਜਿੱਥੇ ਵੀ ਜਾਂਦਾ ਸੀ ਤੇ ਲੋਕ ਰੈਪਿਡ ਰਿਸਪੌਂਸ ਦੇ ਉੱਤੇ ਪਾਉਣ ਲੱਗ ਪਏ ਵੀ ਆਈਸ ਵਾਲੇ ਆ ਗਏ LAS VEGAS, ice ਵਾਲੇ ਆ ਗਏ ਹੈਗੇ ਆ। ਤੇ ਉਹ ਪੂਰਾ ਹੁਣ ਅੱਜ ਕੱਲ ਮਸ਼ਹੂਰ ਆ ਜੀ।
ਭਾਜੀ ਜਦੋਂ ਨਹੀਂ ਨਹੀਂ, ਜਦੋਂ ਜਦੋਂ ਤੁਸੀਂ ICE CREAM ਕਿਹਾ ਨਾ, ਕਰੀਮ ਤਾਂ ਸੁਣੀ ਨਹੀਂ।
ਜਦੋਂ
ਸੋ ਉਹਨਾਂ ਨੇ ਨਾ ਪੂਰਾ ICE CREAM patrol ice, ਉਹ ਲੱਗਦਾ ਇਦਾਂ ਹੀ ਆ ਵੀ ਜਿੱਦਾਂ ਦੂਰੋਂ ਦੇਖੋ ਆਈਸ ਵਾਲਿਆਂ ਦਾ ਆ। ਸੋ ਉਹ ਕਹਿੰਦਾ ਵੀ ਮੈਂ ਹੁਣ ਉਹਦੀ ਮਸ਼ਹੂਰੀ ਐਨੀ ਹੋ ਗਈ, ਟੀਵੀ ਵਾਲੇ ਉਹਦੀਆਂ ਇੰਟਰਵਿਊ ਕਰ ਰਹੇ ਆ ਹੋਰ ਇਹ
ਉਹ ਨਹੀਂ, ਉਹ ਇੱਥੇ ਚਰਚਾ ਚਲਾਤੀ ਹਰਜੋਤ ਜੀ, ਰਮਨ ਜੀ, ਕਹਿੰਦੇ ਵੀ ਆਈਸ ਵਾਲੇ ਹੁਣ ICE CREAM ਟਰੱਕ ਵਾਲੇ ਬਣ ਕੇ ਜਿਹੜੇ ਡਿਸਗਾਈਜ਼ ਕਰਕੇ ਜਿਹੜੇ ਆ ਉਹ ਲੋਕਾਂ ਨੂੰ ਜਿਹੜਾ ਉਹ ਚੱਕ ਰਹੇ ਆ। ਕਹਿੰਦੇ ਵੀ ਡਾਲਰ ਵੀ ਤੁਹਾਡੇ ਕੋਲ ਲੈਂਦੇ ਆ ਤੇ ICE CREAM ਵੀ ਨਹੀਂ ਦਿੰਦੇ, ਅੰਦਰ ਬਿਠਾ ਲੈਂਦੇ ਆ। ਏਦਾਂ ਦਾ ਕੰਮ ਜਿਹੜਾ ਹੋਇਆ ਪਿਆ ਆ।
ਸੋ ਗੱਲ ਇੱਥੇ ਤਾਂ ਹੋਈ ਪਈ LAS VEGAS ਦੇ ਪੁਲਿਸ ਚੀਫ ਨੂੰ ਆਣਾ ਪਿਆ, ਉਹਨੂੰ ਕਹਿਣਾ ਪਿਆ ਵੀ ਜਿਹੜੇ ਆਈਸ ਵਾਲੇ ਜਾਂ ਬਾਰਡਰ ਪੈਟਰੋਲ ਵਾਲੇ ਜਾਂ ਹੋਰ ਆ, ਉਹ ਇਸ 1985 ਵਾਲਾ ਜਿਹੜਾ ਸੈਟਲਮੇਅਰ ਦਾ ਟਰੱਕ ਉਹ ਨਹੀਂ ਯੂਜ਼ ਕਰਦੇ ਹੈਗੇ। ਉਹ ਫੋਟੋ ਜ਼ਰੂਰ ਆਪਾਂ ਵਿੱਚ ਪਾਵਾਂਗੇ, ਤੁਹਾਨੂੰ ਲੱਗਣਾ ਏਦਾਂ ਹੀ ਆ ਵੀ ਸੱਚੀ ਇਹ ਆਈਸ ਵਾਲਿਆਂ ਦਾ ਹੀ ਆ।
Ice cream truck, ice cream patrol, ਪਾ ਪੈਟਰੋਲ ਨਿਆਣਿਆਂ ਨੂੰ ਪਤਾ ਹੈ ਤੇ ICE CREAM patrol ਨੇ ਜਿਹੜਾ ਉਹਨਾਂ ਸਿਆਣਿਆਂ ਦਾ ਜਿਹੜਾ ਉਹ ਧੂੰਆਂ ਕੱਢ ਰੱਖਿਆ।
ਹਾਂ।
ਤੇ ਬਾਕੀ ਕੋਈ ਨਹੀਂ, ਜਿੱਥੇ ਬਰਫ਼ ਬੁਰਫ ਪਾਉਣੀ ਹੁੰਦੀ ਪਾ ਲਿਆ ਕਰੋ, ਆਈਸ ਤੋਂ ਇਦਾਂ ਵੀ ਨਹੀਂ ਆਪਾਂ ਡਰਨਾ, that's okay, ਕੋਈ ਗੱਲ ਨਹੀਂ, ਚੱਕਰ ਵਾਲੀ ਕੋਈ ਗੱਲ ਨਹੀਂ। ਤੇ ਠੀਕ ਚੱਲੋ, ਹਿਸਾਬ ਨਾਲ ਚੱਲੋ, ਹਿਸਾਬ ਦਾ ਮਤਲਬ ਵੀ ਕਾਨੂੰਨ ਦੇ ਹਿਸਾਬ ਦੇ ਨਾਲ ਉਹਦੇ ਦਾਇਰੇ ਦੇ ਵਿੱਚ ਜਿਹੜਾ ਉਹ ਚੱਲੋ। ਮਾਹੌਲ ਦੇਖੋ ਇਦਾਂ ਦਾ ਆ, ਇਹਦੇ ਵਿੱਚ ਹੁਣ ਅਸੀਂ ਹੱਸ ਲਈਏ, ਅਸੀਂ ਰੋ ਲਈਏ, ਅਸੀਂ ਰੌਲਾ ਪਾ ਲਈਏ, ਉਹ ਇਦਾਂ ਆਪਣੇ ਕਹੇ ਰੌਲਾ ਪਾਇਆ ਬਦਲਣਾ ਤਾਂ ਨਹੀਂ। ਜੋ ਸਿਚੁਏਸ਼ਨ ਉਹਨੂੰ ਸਿਚੁਏਸ਼ਨ ਦੇ ਹਿਸਾਬ ਦੇ ਨਾਲ ਹੀ ਹੈਂਡਲ ਸਾਰਿਆਂ ਨੂੰ ਜਿਹੜਾ ਉਹ ਕਰਨਾ ਚਾਹੀਦਾ ਆ। ਬਾਕੀ ਖੁਸ਼ ਰਹੋ ਜੀ ਸਾਰੇ ਜਾਣੇ ਤੇ ਤਰੱਕੀਆਂ ਕਰੋ, ਤੇ ਮਿਲਦੇ ਹਾਂ ਜੀ ਫਿਰ ਅਗਲੀ ਵਾਰੀ। ਸਭ ਨੂੰ ਹੀ ਪਿਆਰ ਭਰੀ
ਤੇ ਥੋੜੀ ਹਾਸੇ ਵਾਲੀ ਕਰ ਲਈਏ। LAS VEGAS ਦੇ ਵਿੱਚ ਨਾ ਇੱਕ ICE CREAM ਬੰਦਾ ਵੇਚਦਾ ਤੇ ਉਹਨ ਇੱਕ ਛੋਟਾ ਜਿਹਾ ਟਰੱਕ ਉਹ ਉਦਾਂ ਦਾ ਪੇਂਟ ਕੀਤਾ ਜਿੱਦਾਂ ਦੀ ਆਈਸ ਵਾਲਿਆਂ ਦੀ ਗੱਡੀ ਹੁੰਦੀ ਹੈ, ਉਹਦੇ ਲਿਖਿਆ ICE CREAM patrol ਤੇ ਉੱਪਰ ਨਾ LAS VEGAS ਲਾ ਕੇ ਤੇ ਜਿੱਦਾਂ ਪੁਲਿਸ ਵਾਲਿਆਂ ਦਾ ਹੁੰਦਾ ਸਟਿੱਕਰ ਵਿੱਚ ICE CREAM patrol unit 702 ਹਨਾ।
ਅੱਛਾ। ਅੱਛਾ। ਆਹ, ਬਹੁਤ ਬਹੁਤ ਫੋਟੋ ਚੱਲ ਰਹੀ ਹੈ ਉਹਦੇ ਕੋਲ।
ਤੇ ਉਹ ਜਿੱਥੇ ਵੀ ਜਾਂਦਾ ਸੀ ਤੇ ਲੋਕ ਰੈਪਿਡ ਰਿਸਪੌਂਸ ਦੇ ਉੱਤੇ ਪਾਉਣ ਲੱਗ ਪਏ ਵੀ ਆਈਸ ਵਾਲੇ ਆ ਗਏ LAS VEGAS, ice ਵਾਲੇ ਆ ਗਏ ਹੈਗੇ ਆ। ਤੇ ਉਹ ਪੂਰਾ ਹੁਣ ਅੱਜ ਕੱਲ ਮਸ਼ਹੂਰ ਆ ਜੀ।
ਭਾਜੀ ਜਦੋਂ ਨਹੀਂ ਨਹੀਂ, ਜਦੋਂ ਜਦੋਂ ਤੁਸੀਂ ICE CREAM ਕਿਹਾ ਨਾ, ਕਰੀਮ ਤਾਂ ਸੁਣੀ ਨਹੀਂ।
ਜਦੋਂ
ਸੋ ਉਹਨਾਂ ਨੇ ਨਾ ਪੂਰਾ ICE CREAM patrol ice, ਉਹ ਲੱਗਦਾ ਇਦਾਂ ਹੀ ਆ ਵੀ ਜਿੱਦਾਂ ਦੂਰੋਂ ਦੇਖੋ ਆਈਸ ਵਾਲਿਆਂ ਦਾ ਆ। ਸੋ ਉਹ ਕਹਿੰਦਾ ਵੀ ਮੈਂ ਹੁਣ ਉਹਦੀ ਮਸ਼ਹੂਰੀ ਐਨੀ ਹੋ ਗਈ, ਟੀਵੀ ਵਾਲੇ ਉਹਦੀਆਂ ਇੰਟਰਵਿਊ ਕਰ ਰਹੇ ਆ ਹੋਰ ਇਹ
ਉਹ ਨਹੀਂ, ਉਹ ਇੱਥੇ ਚਰਚਾ ਚਲਾਤੀ ਹਰਜੋਤ ਜੀ, ਰਮਨ ਜੀ, ਕਹਿੰਦੇ ਵੀ ਆਈਸ ਵਾਲੇ ਹੁਣ ICE CREAM ਟਰੱਕ ਵਾਲੇ ਬਣ ਕੇ ਜਿਹੜੇ ਡਿਸਗਾਈਜ਼ ਕਰਕੇ ਜਿਹੜੇ ਆ ਉਹ ਲੋਕਾਂ ਨੂੰ ਜਿਹੜਾ ਉਹ ਚੱਕ ਰਹੇ ਆ। ਕਹਿੰਦੇ ਵੀ ਡਾਲਰ ਵੀ ਤੁਹਾਡੇ ਕੋਲ ਲੈਂਦੇ ਆ ਤੇ ICE CREAM ਵੀ ਨਹੀਂ ਦਿੰਦੇ, ਅੰਦਰ ਬਿਠਾ ਲੈਂਦੇ ਆ।
ਏਦਾਂ ਦਾ ਕੰਮ ਜਿਹੜਾ ਹੋਇਆ ਪਿਆ ਆ।
ਤੋ ਗੱਲ ਇੱਥੇ ਤਾਂ ਹੋਈ ਪਈ LAS VEGAS ਦੇ ਪੁਲਿਸ ਚੀਫ ਨੂੰ ਆਣਾ ਪਿਆ, ਉਹਨੂੰ ਕਹਿਣਾ ਪਿਆ ਵੀ ਜਿਹੜੇ ਆਈਸ ਵਾਲੇ ਜਾਂ ਬਾਰਡਰ ਪੈਟਰੋਲ ਵਾਲੇ ਜਾਂ ਹੋਰ ਆ, ਉਹ ਇਸ 1985 ਵਾਲਾ ਜਿਹੜਾ ਸੈਟਲਮੇਅਰ ਦਾ ਟਰੱਕ ਉਹ ਨਹੀਂ ਯੂਜ਼ ਕਰਦੇ ਹੈਗੇ। ਉਹ ਫੋਟੋ ਜ਼ਰੂਰ ਆਪਾਂ ਵਿੱਚ ਪਾਵਾਂਗੇ, ਤੁਹਾਨੂੰ ਲੱਗਣਾ ਏਦਾਂ ਹੀ ਆ ਵੀ ਸੱਚੀ ਇਹ ਆਈਸ ਵਾਲਿਆਂ ਦਾ ਹੀ ਆ।
Ice cream truck, ice cream patrol, ਪਾ ਪੈਟਰੋਲ ਨਿਆਣਿਆਂ ਨੂੰ ਪਤਾ ਹੈ ਤੇ ਆਈਸਕ੍ਰੀਮ ਪੈਟਰੋਲ ਨੇ ਜਿਹੜਾ ਉਹਨਾਂ ਸਿਆਣਿਆਂ ਦਾ ਜਿਹੜਾ ਉਹ ਧੂੰਆਂ ਕੱਢ ਰੱਖਿਆ।
ਹਾਂ।
ਤੇ ਬਾਕੀ ਕੋਈ ਨਹੀਂ, ਜਿੱਥੇ ਬਰਫ਼ ਬੁਰਫ ਪਾਉਣੀ ਹੁੰਦੀ ਪਾ ਲਿਆ ਕਰੋ, ਆਈਸ ਤੋਂ ਇਦਾਂ ਵੀ ਨਹੀਂ ਆਪਾਂ ਡਰਨਾ, that's okay, ਕੋਈ ਗੱਲ ਨਹੀਂ, ਚੱਕਰ ਵਾਲੀ ਕੋਈ ਗੱਲ ਨਹੀਂ। ਤੇ ਠੀਕ ਚੱਲੋ, ਹਿਸਾਬ ਨਾਲ ਚੱਲੋ, ਹਿਸਾਬ ਦਾ ਮਤਲਬ ਵੀ ਕਾਨੂੰਨ ਦੇ ਹਿਸਾਬ ਦੇ ਨਾਲ ਉਹਦੇ ਦਾਇਰੇ ਦੇ ਵਿੱਚ ਜਿਹੜਾ ਉਹ ਚੱਲੋ। ਮਾਹੌਲ ਦੇਖੋ ਇਦਾਂ ਦਾ ਆ, ਇਹਦੇ ਵਿੱਚ ਹੁਣ ਅਸੀਂ ਹੱਸ ਲਈਏ, ਅਸੀਂ ਰੋ ਲਈਏ, ਅਸੀਂ ਰੌਲਾ ਪਾ ਲਈਏ, ਉਹ ਇਦਾਂ ਆਪਣੇ ਕਹੇ ਰੌਲਾ ਪਾਇਆ ਬਦਲਣਾ ਤਾਂ ਨਹੀਂ। ਜੋ ਸਿਚੁਏਸ਼ਨ ਉਹਨੂੰ ਸਿਚੁਏਸ਼ਨ ਦੇ ਹਿਸਾਬ ਦੇ ਨਾਲ ਹੀ ਹੈਂਡਲ ਸਾਰਿਆਂ ਨੂੰ ਜਿਹੜਾ ਉਹ ਕਰਨਾ ਚਾਹੀਦਾ ਆ। ਬਾਕੀ ਖੁਸ਼ ਰਹੋ ਜੀ ਸਾਰੇ ਜਾਣੇ ਤੇ ਤਰੱਕੀਆਂ ਕਰੋ, ਤੇ ਮਿਲਦੇ ਹਾਂ ਜੀ ਫਿਰ ਅਗਲੀ ਵਾਰੀ। ਸਭ ਨੂੰ ਹੀ ਪਿਆਰ ਭਰੀ।